ਪੰਜਾਬ ਸਰਕਾਰ ਵੱਲੋਂ ਜਿਹੜਾ ਪੰਜ- ਜਿੱਥੇ ਮੁੱਖ ਮੰਤਰੀ ਪਹਿਲਾਂ ਵੱਡੇ ਵੱਡੇ ਬਿਆਨ ਦੇ- ਕਰਦਾ ਸੀ ਕਿ ਮੈਂ ਪ੍ਰਾਈਵੇਟ ਨੂੰ ਖਤਮ ਕਰਾਂਗਾ, ਉਹਦਾ ਟੈਂਡਰ ਲੱਗਾ ਹੋਇਆ ਸੀ। ਅਸੀਂ ਉਹਦਾ ਵਿਰੋਧ ਕਰ ਰਹੇ, ਜੇਕਰ ਟੈਂਡਰ ਖੁੱਲੂਗਾ ਤੇ ਉਸ ਤੋਂ ਬਾਅਦ ਅਸੀਂ ਇਹਦੇ ਜੋ ਬੱਸ ਸਟੈਂਡ ਤੋਂ ਬੰਦ ਕਰਕੇ ਇੱਥੇ ਸ਼ਾਂਤਮਈ ਧਰਨਾ ਦਾਂਗੇ ਤੇ ਜੇਕਰ ਉਸ ਤੋਂ ਹਾਂ, ਜੋ ਕਿਲੋਮੀਟਰ ਅਹ, ਮਹਿਕਮੇ ਨਿੱਜੀਕਰਨ ਜਾ ਕਰਨ ਜਾ ਰਿਹਾ, ਪਰ ਉਸਦੇ ਉਲਟ ਇਹਨਾਂ ਨੇ ਰਾਤ ਸਾਡੇ ਜੋ ਅਹ, ਜਥੇਬੰਦੀ ਦੇ ਆਗੂ ਨੇ, ਚਾਹੇ ਉਹ ਫਰੀਦਕੋਟ ਡਿਪੂ ਦੇ ਕੁਝ ਆਗੂ ਹੈ ਜਾਂ ਪੰਜਾਬ ਲੈਵਲ ਤੇ ਜੋ ਆਗੂ, ਉਹਨਾਂ ਨੂੰ ਇਹਨਾਂ ਘਰਾਂ ਦੇ ਵਿੱਚੋਂ ਅਰੈਸਟ ਕੀਤਾ ਹੈ, ਜਿਹਦੇ ਰੋਸ ਵਜੋਂ ਅਸੀਂ ਅੱਜ ਪਹਿਲੇ ਟਾਈਮ ਤੋਂ ਹੀ ਬੱਸਾਂ ਬੰਦ ਕਰਤੀਆਂ, ਬੱਸ ਸਟੈਂਡ ਬੰਦ ਕਰਤੇ ਆ।
ਕਿਲੋਮੀਟਰ ਬੱਸ ਸਕੀਮ ਤਹਿਤ?
ਜੇਕਰ ਅਸੀਂ ਸਰਕਾਰ ਨੂੰ ਚੇਤਾਵਨੀ ਵੀ ਦੇਣਾ ਚਾਹੁੰਦੇ ਤੇ ਬੇਨਤੀ ਵੀ ਕਰਨਾ ਚਾਹੁੰਦੇ ਹਾਂ, ਜੇਕਰ ਸਾਡੇ ਬੰਦੇ ਸਾਢੇ ਅੱਠ ਵਜੇ ਤੱਕ ਨਾ ਰਿਹਾ ਕੀਤੇ ਗਏ ਜਿਹੜੇ ਨੇ ਅਰੈਸਟ ਕੀਤੇ ਆ, ਅਸੀਂ ਜੋ ਮੇਨ ਹਾਈਵੇ ਬਲੋਕ ਕਰਾਂਗੇ, ਜੋ ਟਹਿਣੇ ਵਾਲਾ ਰੋਡ ਹੈ ਉਹ ਬਲਾਕ ਕਰਾਂਗੇ, ਫਰੀਦਕੋਟ ਸ਼ਹਿਰ ਬਲੋਕ ਕਰਾਂਗੇ, ਸਿਰਫ ਮੈਡੀਕਲ ਸਹੂਲਤ ਦਿੱਤੀ ਜਾਊਗੀ, ਬਾਕੀ ਅਸੀਂ ਜੋ ਸਭ ਆਵਾਜਾਈ ਬੰਦ ਕੀਤੀ ਜਾਊਗੀ। ਉਹਨਾਂ ਰਾਉਂਡ ਅਪ ਕਰਕੇ ਲੈ ਗਏ ਆ ਜੀ। ਗ- ਅਹ ਸਾਡੇ ਫਰੀਦਕੋਟ ਡਿਪੂ ਦੇ ਜਿਹੜੇ ਚਾਰ ਤੋਂ ਪੰਜ ਜਿਹੜੇ ਮੇਨ ਆਗੂ, ਉਹਨਾਂ ਨੂੰ ਅਰੈਸਟ ਰਾਉਂਡ ਅਪ ਕਰਤਾ ਹੈ, ਕਿਉਂਕਿ ਅਸੀਂ ਅੱਜ ਕੋਈ ਸਾਡਾ ਧਰਨਾ ਮੁਜ਼ਾਹਰਾ ਕਰਨ ਦਾ ਕੋਈ ਪ੍ਰਦਰਸ਼ਨ ਨਹੀਂ ਹੈਗਾ ਸੀ। ਅਸੀਂ ਸਾਡੇ ਸ਼ਾਂਤਮਈ ਸਾਡੀ ਅੱਜ ਗੇਟ ਰੈਲੀ ਸੀ, ਉਸ ਤੋਂ ਬਾਅਦ ਅਸੀਂ ਆਪਣਾ ਜੇ ਟੈਂਡਰ ਖੋਲ੍ਹਦਾ, ਉਸ ਤੋਂ ਬਾਅਦ ਅਸੀਂ ਇਹਦਾ ਸ਼ਾਂਤਮਈ ਬੱਸ ਸਟੈਂਡ ਬੰਦ ਕਰਕੇ ਉਹਦਾ ਰੋਸ ਪ੍ਰਦਰਸ਼ਨ ਕਰਨਾ ਸੀ। ਪਰ ਸਰਕਾਰ ਕਿਤੇ ਨਾ ਕਿਤੇ ਜਿਹੜਾ ਨਿੱਜੀਕਰਨ ਨੂੰ ਬੜ੍ਹਾਵਾ ਦੇਣਾ ਚਾਹੁੰਦੀ ਆ। ਜਿੱਥੇ ਮੁੱਖ ਮੰਤਰੀ ਨੇ ਪਹਿਲਾਂ ਕੀਤਾ ਗਿਆ ਸੀ ਮੈਂ ਜਿਹੜਾ ਪ੍ਰਾਈਵੇਟ ਮਾਫੀਆ ਖਤਮ ਕਰਾਂਗਾ, ਉੱਥੇ ਹੀ ਇਹ ਪੰਜਾਬ ਸਰਕਾਰ ਜੋ ਇਹਨੂੰ ਚਾਰ ਸਾਲ ਬਣੀ ਨੂੰ ਹੋ ਗਏ ਨਾ, ਆਪਦੀ ਇੱਕੋ ਹੀ ਬੱਸ ਨਹੀਂ ਪਾਈ, ਕਿਲੋਮੀਟਰ ਦਾ ਹਰ ਵਾਰ ਟੈਂਡਰ ਲੈ ਕੇ ਆ ਰਹੀ, ਜਿਹਦਾ ਅਸੀਂ ਹਰ ਵਾਰ ਵਿਰੋਧ ਕਰਦੇ ਆ। ਇਹ ਹਫਤਾ ਹਫਤਾ ਕੇ ਕਰ ਰਹੇ ਸੀ। ਅੱਜ ਰੋਡਵੇਜ਼ ਦਾ ਟੈਂਡਰ ਖੁੱਲ੍ਹਣਾ ਤੇ ਦੋ ਤਰੀਕ ਨੂੰ ਪੀਆਰਟੀਸੀ ਖੁੱਲ੍ਹਣਾ ਹੈ। ਪਰ ਅਸੀਂ ਜਿਹੜੇ ਅੱਜ ਨਾਲ ਹਾਲਾਤ ਵੇਖ ਕੇ ਅਸੀਂ ਦੋ ਤਰੀਕ ਦੇ ਪਹਿਲਾਂ ਜਿਹੜਾ ਹੈ ਅਸੀਂ ਆਦਾ ਜੋ ਸਾਡੇ ਪੀਆਰਟੀਸੀ ਚੇਅਰਮੈਨ ਰਣਜੋਤ ਸਿੰਘ ਰੰਧਾਵਾ ਹੈ, ਅਸੀਂ ਉਹਦੇ ਘਰ ਦੇ ਮੂਹਰੇ ਪੱਕਾ ਧਰਨਾ ਲਾਵਾਂਗੇ, ਉੱਥੇ ਉਹਦਾ ਰੋਸ ਪ੍ਰਦਰਸ਼ਨ ਕਰਾਂਗੇ, ਕਿਉਂਕਿ ਜੋ ਅਸੀਂ ਆਪਦੇ ਹੱਕਾਂ ਦੇ ਨਾਲ ਨਾਲ ਆਪਣੇ ਮਹਿਕਮੇ ਬਚਾਉਣ ਦੀ ਗੱਲ ਕਰ ਰਹੇ ਹਾਂ। ਜਿਹੜੀ ਕਿਲੋਮੀਟਰ ਬੱਸ ਹੈ ਉਹ ਮਹਿਕਮੇ ਨੂੰ ਇੰਨਾ ਖੋ- ਖੋਰਾ ਲਾ ਰਹੀ ਆ, ਕਿਉਂਕਿ ਛੇ ਸਾਲ ਵਿੱਚ ਉਹ ਕਰੋੜ ਰੁਪਏ ਦੇ ਉੱਤੇ ਲੈ ਕੇ ਜਾਊਗਾ ਤੇ ਮਹਿਕਮੇ ਕੋਲ ਬੱਸ ਵੀ ਨਹੀਂ ਬਚਣੀ ਤੇ ਹੌਲੀ ਹੌਲੀ ਮਹਿਕਮਾ ਜਿਹੜਾ ਇਹ ਬੰਦ ਕਰਨ ਦੇ ਕਿਨਾਰੇ ਲੈ ਕੇ ਜਾ ਰਿਹਾ।